ਸਾਡੀ ਇੰਡਸਟਰੀ 'ਚ Followers ਦੇ ਹਿਸਾਬ ਨਾਲ ਕੰਮ ਮਿਲਦਾ, ਸਾਡੀ ਇੰਡਸਟਰੀ ਰੀਲਾਂ ਦੇ ਵਿਊਜ਼ ਦੇ ਹਿਸਾਬ ਨਾਲ ਕੰਮ ਮਿਲਦਾ ਹੈ ਅੱਜ ਦੇ ਟਾਈਮ 'ਚ।
ਟੈਲੈਂਟ ਤੁਹਾਨੂੰ ਕੀ ਲੱਗਦਾ, ਟੈਲੈਂਟ ਨਹੀਂ ਦੇਖਿਆ ਜਾਂਦਾ?
ਆਰਟਿਸਟ ਕੀ ਹੁੰਦਾ, ਮਤਲਬ ਉਹ ਚੀਜ਼ ਮੈਨੂੰ ਇੱਦਾਂ ਲੱਗਦਾ ਵੀ ਖਤਮ ਹੀ ਹੋ ਗਈ ਹੈ। ਹੁਣ ਆਰਟਿਸਟ ਨਹੀਂ ਵੇਖਿਆ ਜਾਂਦਾ, ਕੋਈ ਨਵੀਂ ਕੁੜੀ ਆ ਰਹੀ ਆ ਤੇ ਉਹਦੇ ਇੰਨੇ ਫੋਲੋਵਰ ਆ ਤੇ ਹਾਂਜੀ ਇਹਨੂੰ ਹੀ ਆਪਾਂ ਉਹ ਫਰਕ ਨਹੀਂ ਪੈਂਦਾ ਨਾ, ਮਤਲਬ ਉਹਨਾਂ ਨੂੰ ਵਿਊਜ਼ ਚਾਹੀਦੇ ਆ, ਮਤਲਬ ਇਹ ਨਹੀਂ ਫਰਕ ਪੈਂਦਾ ਵੀ ਆਰਟਿਸਟ ਕੰਮ ਕਿੱਦਾਂ ਦਾ ਕਰ ਰਿਹਾ, ਕਿੱਦਾਂ ਦਾ ਨਹੀਂ ਕਰ ਰਿਹਾ। ਬਾਕੀ ਰਹੀ ਗੱਲ ਮੈਨੂੰ ਲੱਗਦਾ ਸਪੋਰਟ ਦੀ, ਤਾਂ ਕੋਈ ਕਿਸੇ ਨੂੰ ਮੈਨੂੰ ਲੱਗਦਾ ਨਹੀਂ ਵੀ ਜਰਦਾ ਹੁੰਦਾ ਆ। ਇਹ ਸਾਡੀ ਇੰਡਸਟਰੀ ਨਹੀਂ, ਮੈਨੂੰ ਲੱਗਦਾ ਘਰੇਲੂ ਵੀ ਤੁਸੀਂ ਆਪਾਂ ਸਾਡੇ ਰਿਸ਼ਤੇਦਾਰ ਹੁੰਦੇ ਆ ਜਿਹੜੇ, ਮੰਨ ਲਓ ਤੁਸੀਂ ਮੈਨੂੰ ਦੱਸੋ ਵੀ ਉਹ ਆਪਾਂ ਨੂੰ ਕਿੰਨਾ ਕੁ ਜਰਦੇ ਹੁੰਦੇ ਆ ਜਦੋਂ ਆਪਾਂ ਕੁਛ ਆਪਦੀ ਜ਼ਿੰਦਗੀ 'ਚ ਵਧੀਆ ਕਰਦੇ ਆ, ਕੋਈ ਕਰਦਾ ਸਪੋਰਟ? ਸੋ ਕਿੱਦਾਂ ਉਮੀਦ ਕਰ ਸਕਦੇ ਹਾਂ ਆਪਾਂ ਕਿ ਇਹ ਸਾਨੂੰ ਸਪੋਰਟ ਕਰਨ ਜਾਂ ਮੇਰੀਆਂ ਮਤਲਬ ਨਾਲ ਵਾਲੀਆਂ ਹੋਰ ਆਰਟਿਸਟ ਨੇ ਉਹ ਸਪੋਰਟ ਕਰਨ? ਨਹੀਂ ਕਰਦੇ। ਗਰੁੱਪਿਜ਼ਮ ਜਿਹਾ ਹੀ ਹੈ ਕਿ ਮਤਲਬ ਹਾਂ, ਮਤਲਬ ਇਹ ਚਾਰ ਪੰਜ ਕੁੜੀਆਂ ਨੇ ਤਾਂ ਮਤਲਬ ਇਹੀ ਚਾਰ ਪੰਜ ਕੁੜੀਆਂ ਨੇ ਜਿਨ੍ਹਾਂ ਦੇ ਨਾਲ ਸਾਡੇ ਕਹਿ ਲਓ ਖੂਨ ਦੇ ਰਿਸ਼ਤੇ ਹੁੰਦੇ ਆ, ਉਹ ਨਹੀਂ ਕਰਦੇ। ਜਿਹੜੀ ਸਾਡੀ ਆਡੀਅੰਸ ਆ ਨਾ, ਸਾਨੂੰ ਉਹਨਾਂ ਨੇ ਬਣਾਉਣਾ ਆ। ਤਾਂ ਮੈਂ ਕਿਸੇ ਦੀ ਸਪੋਰਟ ਤੋਂ ਮਤਲਬ ਉਮੀਦ ਨਹੀਂ ਕਰਦੀ ਕਿਸੇ ਦੀ ਸਪੋਰਟ, ਸਪੈਸ਼ਲੀ ਆਪਣੇ ਇੰਡਸਟਰੀ ਕਹਿ ਲਓ, ਮੈਂ ਉਮੀਦ ਕਰਦੀ ਹਾਂ ਆਪਦੀ ਆਡੀਅੰਸ ਤੋਂ। ਤੁਹਾਨੂੰ ਬਣਾਉਣ ਵਾਲੇ ਉਹ ਨੇ ਤੇ ਬਾਕੀ ਤੁਹਾਡਾ ਪ੍ਰਮਾਤਮਾ। ਕਹਿੰਦੇ ਕਿ ਇਹ ਨਾ ਕੁੜੀ ਇਹਦੇ ਨਾਲ ਅਸੀਂ ਨੰਗੀ ਨਾਲ ਨਹਾਉਂਦੇ ਰਹੇ ਹਾਂ, ਤੇ ਥੱਲੇ 5-6 ਲੋਕਾਂ ਦੇ ਹੋਰ ਦੇ ਕਮੈਂਟ ਸੀਗੇ ਕਿ ਹਾਂ ਅੱਛਾ ਯਾਰ ਭੇਜ ਵੀਡੀਓ ਇੱਦਾਂ ਕਰ, ਤੇ ਨਾ ਉਹ ਬਾਈ ਚਾਂਸ ਕਿਸੇ ਨੇ ਜਾਣ ਪਹਿਚਾਣ ਦੇ ਨੇ ਦੇਖ ਲਿਆ ਹੈ ਨਾ। ਮੇਰੇ ਲਿਟਰਲੀ ਮੇਰੀ ਅੱਖਾਂ 'ਚ ਪਾਣੀ ਸੀ ਉਸ ਟਾਈਮ, ਕਿਉਂਕਿ ਇੰਨੀ ਗੰਦੀ ਗੱਲ ਕਿਸੇ ਲਈ ਬੋਲਣੀ ਹੈ ਨਾ। ਤੁਸੀਂ ਦੇਖਿਆ ਮੈਨੂੰ, ਮਤਲਬ ਤੁਸੀਂ ਮਤਲਬ ਜਾਂ ਤੇ ਤੁਹਾਨੂੰ ਕਿਸੇ ਜਨਾਨੀ ਨੇ ਜੰਮਿਆ ਹੀ ਨਹੀਂ ਆ ਫਿਰ, ਹੈ ਨਾ, ਤੁਹਾਡੀ ਜ਼ਮੀਰ ਇੰਨੀ ਮਾੜੀ ਹੁੰਦੀ ਹੈ ਵੀ ਤੁਸੀਂ ਬੋਲ ਦਿੰਦੇ ਹੋ। ਰੱਬ ਨਾਮ ਦੀ ਕੋਈ ਚੀਜ਼ ਹੈਗੀ ਆ ਵੀ ਸਾਨੂੰ ਡਰ ਖਤਰਾ ਹੋਣਾ ਚਾਹੀਦਾ ਆ ਵੀ ਅਸੀਂ ਕਿਸੇ ਬਾਰੇ ਕੀ ਬੋਲਣ ਲੱਗੇ ਹਾਂ, ਉਹਨਾਂ ਨੇ ਉਹ ਚੀਜ਼ ਬੋਲ ਦੇਣੀ because ਉਹਨਾਂ ਨੂੰ ਵਧੀਆ ਲੱਗਦੀ ਚੀਜ਼। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਸੋ ਇੱਦਾਂ ਹੀ ਆਪਣੀ ਇੰਡਸਟਰੀ ਆ, ਬਹੁਤ ਕੁੜੀਆਂ ਆਪਦੀ ਮਿਹਨਤ ਨਾਲ ਬਣੀਆਂ ਨੇ, ਬਹੁਤ ਜ਼ਿਆਦਾ ਕੁੜੀਆਂ ਮਿਹਨਤ ਨਾਲ ਹੀ ਬਣੀਆਂ ਨੇ। ਬਸ ਉਹ ਇੱਦਾਂ ਕਹਿ ਲਓ ਵੀ ਲੋਕਾਂ ਦਾ ਬਹੁਤ ਜਿਹੜੇ ਕੁਛ ਇੱਦਾਂ ਦੇ ਲੋਕ ਆ, ਜਿਹੜੇ ਕੁਛ ਇੱਦਾਂ ਦੇ ਲੋਕ, ਉਹਨਾਂ ਦਾ ਨਜ਼ਰੀਆ ਇੱਦਾਂ ਦਾ ਕਿ ਉਹਨਾਂ ਨੇ ਸਾਰਿਆਂ ਨੂੰ ਹੀ ਦੇਖਣਾ ਵੀ ਨਹੀਂ ਇਹ ਵੀ ਅੱਗੇ ਇੱਦਾਂ ਹੀ ਆਈ ਆ, ਇੱਦਾਂ ਨਹੀਂ ਆਈ। ਮਤਲਬ ਕਹਿ ਦਿੰਦੇ ਆ ਕਿ ਤੂੰ ਬੜੀ ਬਲੰਟ ਹੋ ਕੇ ਬੋਲਦੀ ਆ ਇੰਟਰਵਿਊਜ਼ ਦੇ ਵਿੱਚ, ਇੰਨਾ ਬਲੰਟ ਹੋ ਕੇ ਨਹੀਂ ਬੋਲੀਦਾ ਹੁੰਦਾ। ਮੈਨੂੰ ਲੱਗਦਾ ਨਹੀਂ ਮੈਂ ਅੱਜ ਤੱਕ ਕੁਛ ਮਾੜਾ ਕਿਹਾ, ਮਤਲਬ ਜੋ ਮੈਨੂੰ ਲੱਗਦਾ ਕਿ ਜੋ ਚੀਜ਼ ਸੀਗੀ ਮੈਂ ਉਹੀ ਦੱਸੀ ਆ।
ਮੈਨੂੰ ਲੱਗਦਾ ਨੈਗੇਟਿਵ ਪੋਜ਼ਿਟਿਵ ਜ਼ਿਆਦਾ ਕੁਝ ਨਹੀਂ ਹੁੰਦਾ। ਜਦੋਂ ਤੁਸੀਂ ਜ਼ਿੰਮੇਵਾਰੀਆਂ 'ਚ ਹੁੰਦੇ ਹੋ ਤਾਂ ਤੁਸੀਂ ਗਿਵ ਅਪ ਤਾਂ ਕਰ ਹੀ ਨਹੀਂ ਸਕਦੇ, ਤੁਹਾਡੀ ਡਿਕਸ਼ਨਰੀ 'ਚ ਹੁੰਦਾ ਹੀ ਨਹੀਂ ਆ। ਇੱਦਾਂ ਨਹੀਂ ਕਿ ਡਾਊਨ ਨਹੀਂ ਹੁੰਦੀ ਮੈਂ, ਡਾਊਨ ਤਾਂ ਬਹੁਤ ਹੁੰਦੀ ਹਾਂ, ਪਰ ਕਿਤੇ ਨਾ ਕਿਤੇ ਫਿਰ ਮੈਂ ਇੱਦਾਂ ਸੋਚਦੀ ਹਾਂ ਕਿ ਨਹੀਂ, ਕਰਨਾ ਤਾਂ ਆਪ ਹੀ ਆ ਹੁਣ, ਤਾਂ ਫਿਰ ਮੈਂ ਆਪਦੇ ਆਪ ਨੂੰ ਪੁਸ਼ ਕਰਦੀ ਹਾਂ। ਮੈਨੂੰ ਲੱਗਦਾ ਨੈਗੇਟਿਵ ਪੋਜ਼ਿਟਿਵ ਜ਼ਿਆਦਾ ਕੁਝ ਨਹੀਂ ਹੁੰਦਾ। ਜਦੋਂ ਤੁਸੀਂ ਜ਼ਿੰਮੇਵਾਰੀਆਂ 'ਚ ਹੁੰਦੇ ਹੋ ਤਾਂ ਤੁਸੀਂ ਗਿਵ ਅਪ ਤਾਂ ਕਰ ਹੀ ਨਹੀਂ ਸਕਦੇ, ਤੁਹਾਡੀ ਡਿਕਸ਼ਨਰੀ 'ਚ ਹੁੰਦਾ ਹੀ ਨਹੀਂ ਆ। ਇੱਦਾਂ ਨਹੀਂ ਕਿ ਡਾਊਨ ਨਹੀਂ ਹੁੰਦੀ ਮੈਂ, ਡਾਊਨ ਤਾਂ ਬਹੁਤ ਹੁੰਦੀ ਹਾਂ, ਪਰ ਕਿਤੇ ਨਾ ਕਿਤੇ ਫਿਰ ਮੈਂ ਇੱਦਾਂ ਸੋਚਦੀ ਹਾਂ ਕਿ ਨਹੀਂ, ਕਰਨਾ ਤਾਂ ਆਪ ਹੀ ਆ ਹੁਣ, ਤਾਂ ਫਿਰ ਮੈਂ ਆਪਦੇ ਆਪ ਨੂੰ ਪੁਸ਼ ਕਰਦੀ ਹਾਂ। ਵੇ ਦਿਨ ਸੱਚੀ ਸੋਹਣਾ ਸੋਹਣਾ ਲੰਘੇ ਸੋਹਣਿਆ, ਜਦੋਂ ਤੈਨੂੰ ਹੱਸਦੇ ਨੂੰ ਦੇਖ ਲਵਾਂ ਵੇ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ, ਮੈਂ ਹਾਂ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਾਡੇ ਨਾਲ ਇੱਕ ਬਹੁਤ ਕਿਊਟ ਐਕਟ੍ਰੈਸ ਤੇ ਸਿੰਗਰ ਮੌਜੂਦ ਹੈ ਰਾਵੀ ਕੌਰ ਬੱਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਦੀਕਸ਼ਾ, ਕਿਵੇਂ ਹੋ ਤੁਸੀਂ?
ਬਹੁਤ ਵਧੀਆ, ਤੁਸੀਂ ਦੱਸੋ?
ਮੈਂ ਵੀ ਬਹੁਤ ਵਧੀਆ, ਚੜ੍ਹਦੀ ਕਲਾ।
Congratulation for your Song.
Thank you so much, ਤੁਹਾਡਾ ਵੀ ਤੇ ਸਾਰੀ ਆਡੀਅੰਸ ਦਾ ਵੀ।
ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਐਕਸਪੀਰੀਅੰਸ ਰਿਹਾ? ਮਤਲਬ ਹਰ ਵਾਰ ਜਦੋਂ ਤੁਹਾਡਾ ਕੋਈ ਪ੍ਰੋਜੈਕਟ ਆਉਂਦਾ, ਫੈਨਸ ਐਕਸਾਈਟਿਡ ਹੁੰਦੇ ਆ ਹਨਾ ਦੇਖਣ ਦੇ ਲਈ, ਇਸ ਵਾਰ ਕੀ ਵੱਖਰਾ ਲੈ ਕੇ ਆ ਰਹੀ ਹੈ ਰਾਵੀ ਤੇ ਇਸ ਵਾਰ ਕੀ ਵੱਖਰਾ ਹੈ ਤੇ ਤੁਹਾਡੀ ਐਕਸਾਈਟਮੈਂਟ ਲੈਵਲ ਕਿੱਥੇ ਹੈ?
ਪਹਿਲਾਂ ਤਾਂ ਮੇਰੇ ਗਾਣੇ ਐਜ਼ ਅ ਮਾਡਲ ਵੀ ਗਾਣਾ ਕੱਲ ਆਇਆ, ਕੱਲ ਮੇਰਾ ਬਰਥਡੇ ਸੀਗਾ ਤੇ <laughs> Thank you.
Belated happy birthday.
ਤੇ ਉਹ ਵੀ ਗਾਣਾ ਬਹੁਤ ਸੋਹਣਾ, ਕਿਉਂਕਿ ਹੈਗਾ ਤਾਂ ਚਲੋ ਆਵਾਜ਼ ਮੇਰੀ ਨਹੀਂ ਸੀ ਪਰ ਗਾਣਾ ਤਾਂ ਮੇਰਾ ਹੀ ਸੀਗਾ ਉਹ ਵੀ।
Exact.
ਸੋ ਅਗਲੇ ਦਿਨ ਮੇਰਾ ਆਪਦਾ ਗਾਣਾ ਆ ਤੇ ਐਕਸਾਈਟਮੈਂਟ ਤਾਂ ਹੈਗੀ ਹੈਗੀ ਆ। ਬਾਕੀ ਹਾਂ, ਆਰਟਿਸਟ ਤਾਂ ਦੇਖੋ ਆਰਟਿਸਟ ਤਾਂ ਐਕਸਾਈਟਿਡ ਹੁੰਦਾ ਹੀ ਹੁੰਦਾ ਹੈ, ਆਡੀਅੰਸ ਵੀ ਉਹਦੀ ਉਨੀ ਐਕਸਾਈਟਿਡ ਹੁੰਦੀ ਆ, ਤਾਂ ਮੇਬੀ ਹੋ ਸਕਦਾ ਮੈਨੂੰ ਲੱਗਦਾ ਮੇਰੇ ਗਾਣੇ ਲਈ ਵੀ ਉਨੇ ਐਕਸਾਈਟਿਡ ਹੋਣੇ ਆ।
ਬਿਲਕੁਲ। ਤੇ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਗਾਣੇ ਦਾ? ਜਦੋਂ ਤੁਸੀਂ ਗਾਣੇ 'ਚ ਫੀਚਰ ਕਰਦੇ ਹੋ ਸਿਰਫ ਤੇ ਜਦੋਂ ਇੱਕ ਗਾਣਾ ਆਪ ਕਰਦੇ ਹੋ, ਕਿੰਨਾ ਕੁ ਡਿਫਰੈਂਸ ਲੱਗਦਾ ਹੈ ਉਸ ਦੇ ਵਿੱਚ ਤੁਹਾਨੂੰ?
ਦੇਖੋ, ਉਹੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਲਈ ਐਜ਼ ਅ ਮਾਡਲ ਕੀਤਾ ਗਿਆ ਗਾਣਾ ਵੀ ਮੇਰਾ ਆ ਤੇ ਐਜ਼ ਅ ਸਿੰਗਰ ਕੀਤਾ ਗਿਆ ਗਾਣਾ ਵੀ ਮੇਰਾ ਆ। ਬਸ ਉਹ ਕਹਿ ਲਓ ਕਿ ਵੋਕਲ ਦਾ ਡਿਫਰੈਂਸ ਆ ਜਾਂਦਾ ਆ ਕਿ ਮਤਲਬ ਮੈਂ ਗਾਤਾ ਉਹ ਆਪਣਾ ਗਾਣਾ, ਪਰਫਾਰਮੈਂਸ ਤਾਂ ਜਿਹੜੀ ਹੁੰਦੀ ਉਹ ਬੰਦੇ ਦੀ ਮੈਨੂੰ ਲੱਗਦਾ ਸੇਮ ਹੀ ਰਹਿੰਦੀ ਆ।
ਡਿਫਰੈਂਸ ਹੈ, ਸੇਮ ਹੀ ਰਹਿੰਦੀ
ਸੋ ਸੇਮ ਹੀ ਸੀਗੀ ਮਤਲਬ, ਤੇ ਐਕਸਪੀਰੀਅੰਸ ਵੀ ਗੁੱਡ ਹੀ ਸੀਗਾ।
ਜੀ। ਥੋੜਾ ਟਾਈਮ ਤੱਕ ਮੈਨੂੰ ਲੱਗਦਾ ਸਾਰੇ ਜਾਣੇ ਤੁਹਾਡਾ ਗਾਣਾ ਵੀ ਦੇਖ ਲੈਣਗੇ ਤੇ ਮੈਂ ਉਹਦੀਆਂ ਦੋ ਲਾਈਨਾਂ ਜ਼ਰੂਰ ਸੁਣਨਾ ਚਾਹੂੰਗੀ ਤੁਹਾਡੀ ਆਵਾਜ਼ ਦੇ ਵਿੱਚ ਲਾਈਵ।
ਹਾਂਜੀ, ਮੈਂ ਚਾਹੁੰਦੀ ਹਾਂ ਤੁਸੀਂ YouTube ਤੇ ਜਾ ਕੇ ਸੁਣੋ ਤੇ ਜਰੂਰ ਦੱਸੋ, ਕਮੈਂਟ, ਲਾਈਕ, ਉਹ ਤੁਹਾਡੇ ਬੜੇ ਇੰਪੋਰਟੈਂਟ ਹੁੰਦੇ ਨੇ ਸਾਰਿਆਂ ਦੇ ਕਿ ਮਤਲਬ ਮੈਂ ਮਿਹਨਤ ਨਾਲ ਆਈ ਹਾਂ। ਮੈਂ ਪਹਿਲਾਂ ਵੀ ਆਪਣੇ ਇੱਕ ਦੋ ਇੰਟਰਵਿਊਜ਼ ਦੇ ਵਿੱਚ ਦੱਸਿਆ ਕਿ ਮੇਰਾ ਗਾਣਾ ਪਹਿਲਾਂ ਲੀਕਾਂ ਆਇਆ ਸੀ, ਸਾਲ ਡੇਢ ਸਾਲ ਦਾ ਗੈਪ ਆ ਗਿਆ ਕਿਉਂਕਿ ਮੈਂ ਮਤਲਬ ਬਹੁਤ ਜ਼ਿਆਦਾ ਕੌਨਫੀਡੈਂਟ ਨਹੀਂ ਸੀਗੀ।
ਮੈਨੂੰ ਇੱਦਾਂ ਲੱਗਦਾ ਸੀ ਕਿ ਹੋਰ ਮਿਹਨਤ ਦੀ ਲੋੜ ਆ, ਮੈਂ ਸਿੱਖਣਾ ਆ। ਮੈਂ ਬਹੁਤ ਮਿਹਨਤ ਕੀਤੀ। ਲੀਕਾਂ ਵੀ ਮੈਂ ਮਿਹਨਤ ਨਾਲ ਹੀ ਗਾਇਆ ਸੀ, ਪਰ ਇਹਨਾਂ ਅੱਗੇ ਆਉਣ ਵਾਲੇ ਗਾਣਿਆਂ ਲਈ ਮੈਂ ਬਹੁਤ ਮਿਹਨਤ ਕੀਤੀ ਆ। ਸਾਲ ਡੇਢ ਸਾਲ ਦਾ ਗੈਪ ਲੈ ਕੇ ਮੈਂ ਪੂਰੀ ਮਿਹਨਤ ਕੀਤੀ ਆ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂਗਾ, ਬਾਕੀ ਮਿਹਨਤ ਮੇਰੀ ਜਾਰੀ ਰਹੂਗੀ।
ਬਿਲਕੁਲ, ਤੇ ਮਿਹਨਤ ਦੇ ਨਾਲ ਹੀ ਬੰਦਾ ਹੋਰ ਪਰਫੈਕਟ ਹੁੰਦਾ ਰਹਿੰਦਾ ਹੈ। ਜਿਵੇਂ ਤੁਸੀਂ ਹੁਣੇ ਦੱਸਿਆ ਕਿ ਬਹੁਤ ਤੁਸੀਂ ਤਿਆਰੀ ਦੇ ਨਾਲ ਹਨਾ ਦੁਬਾਰਾ ਆ ਰਹੇ ਹੋ ਹਨਾ, ਗਾਣਾ ਆਇਆ ਉਸ ਤੋਂ ਬਾਅਦ ਤੁਸੀਂ ਟਾਈਮ ਲਿਆ, ਗੈਪ ਲਿਆ, ਖੁਦ ਨੂੰ ਪ੍ਰਿਪੇਅਰ ਕੀਤਾ, ਲੇਕਿਨ ਉਹ ਜਿਹੜੀ ਪ੍ਰਿਪਰੇਸ਼ਨ ਕਰਦੇ ਹੋ, ਖੁਦ ਨੂੰ ਮੋਟੀਵੇਟ ਕਰਨਾ ਹੁੰਦਾ ਹੈ, ਪੋਜ਼ਿਟਿਵ ਰਹਿਣਾ ਬਹੁਤ ਜ਼ਰੂਰੀ ਹੁੰਦਾ ਹੈ ਤੇ ਚੰਗਾ ਸੁਣਨਾ ਵੀ ਪੈਂਦਾ ਚੰਗਾ ਗਾਣ ਦੇ ਲਈ। ਤੁਸੀਂ ਇਹਨਾਂ ਕਿਹੜੀ ਚੀਜ਼ਾਂ ਨੂੰ ਕਿਹਨੂੰ ਫੋਲੋ ਕਰਦੇ ਹੋ, ਪੋਜ਼ਿਟਿਵ ਰਹਿਣ ਦੇ ਲਈ ਕੀ ਕਰਦੇ ਹੋ? ਸਪੋਰਟਿਵ ਸਿਸਟਮ ਮੈਂ ਤੁਹਾਡੇ ਇੰਟਰਵਿਊ ਸੁਣਿਆ ਤੁਹਾਡੇ ਮਦਰ ਨੇ, ਤੇ ਕਿੱਥੋਂ ਪੋਜ਼ਿਟਿਵਿਟੀ ਇੰਨੀ ਜ਼ਿਆਦਾ ਆਉਂਦੀ ਹੈ ਕਿ ਤੁਸੀਂ ਸਪਰੈਡ ਕਰਦੇ ਹੋ ਪੋਜ਼ਿਟਿਵਿਟੀ ਤੇ ਇੰਨਾ ਸੋਹਣਾ ਸੋਹਣਾ ਕੰਮ ਵੀ ਕਰਦੇ ਹੋ?
ਉਹੀ ਜਿੱਦਾਂ ਤੁਸੀਂ ਕਿਹਾ ਕਿ ਸੁਣਿਆ ਤੁਸੀਂ ਮਦਰ ਤੋਂ, ਤਾਂ ਹਾਂ ਇਹ ਤਾਂ ਸੱਚ ਹੈਗਾ ਹੀ ਆ ਕਿ ਪੋਜ਼ੀਟਿਵਿਟੀ ਤਾਂ ਸਾਰੀ ਉੱਥੋਂ ਹੀ ਸ਼ੁਰੂ ਹੁੰਦੀ ਆ। ਬਾਕੀ ਮੈਨੂੰ ਲੱਗਦਾ ਨੈਗੇਟਿਵ ਪੋਜ਼ੀਟਿਵ ਜ਼ਿਆਦਾ ਕੁਛ ਨਹੀਂ ਹੁੰਦਾ। ਜਦੋਂ ਤੁਸੀਂ ਜ਼ਿੰਮੇਵਾਰੀਆਂ 'ਚ ਹੁੰਦੇ ਹੋ ਤਾਂ ਤੁਸੀਂ ਗਿਵ ਅਪ ਤਾਂ ਕਰ ਹੀ ਨਹੀਂ ਸਕਦੇ, ਤੁਹਾਡੀ ਡਿਕਸ਼ਨਰੀ 'ਚ ਹੁੰਦਾ ਹੀ ਨਹੀਂ ਆ।
ਬਿਲਕੁਲ।
ਤਾਂ ਉੱਥੇ ਕਿਤੇ ਨਾ ਕਿਤੇ ਇੱਦਾਂ ਨਹੀਂ ਕਿ ਡਾਊਨ ਨਹੀਂ ਹੁੰਦੀ, ਮੈਂ ਡਾਊਨ ਤਾਂ ਬਹੁਤ ਹੁੰਦੀ ਹਾਂ, ਪਰ ਕਿਤੇ ਨਾ ਕਿਤੇ ਫਿਰ ਮੈਂ ਇੱਦਾਂ ਸੋਚਦੀ ਹਾਂ ਕਿ ਨਹੀਂ ਕਰਨਾ ਤਾਂ ਆਪ ਹੀ ਆ ਹੁਣ, ਤਾਂ ਫਿਰ ਮੈਂ ਆਪਦੇ ਆਪ ਨੂੰ ਪੁਸ਼ ਕਰਦੀ ਹਾਂ। ਅਤੇ ਬਾਕੀ ਸੁਣਨ ਵਾਲੀ ਗੱਲ, ਮੇਰੇ ਮਾਤਾ ਜੀ ਨੂੰ ਬਹੁਤ ਪਸੰਦ ਨੇ ਸੁਰਿੰਦਰ ਕੌਰ ਜੀ, ਗੁਰਮੀਤ ਬਾਵਾ ਜੀ ਹੁਣੀ, ਉਹਨਾਂ ਦੇ ਕਈ ਗਾਣੇ ਮੈਨੂੰ ਪੁਰਾਣੇ ਦੱਸਦੇ ਹੁੰਦੇ ਆ ਕਿ ਤੂੰ ਇਹਨਾਂ ਨੂੰ ਵੀ ਸੁਣਿਆ ਕਰ। ਅਤੇ ਬਾਕੀ ਜੇ ਆਪਾਂ ਮੇਲ ਸਿੰਗਰਸ ਦੀ ਗੱਲ ਕਰੀਏ ਤਾਂ ਮੈਂ ਅੱਜ ਵਾਲਾ ਜਿਹੜਾ ਨਵਾਂ ਮਿਊਜ਼ਿਕ ਉਹ ਬਹੁਤ ਘੱਟ ਸੁਣਦੀ ਹਾਂ। ਮੈਂ ਜ਼ਿਆਦਾਤਰ ਸੁਣਦੀ ਹਾਂ ਕੁਲਵਿੰਦਰ ਢਿੱਲੋਂ ਜੀ ਹੋਣੀ ਹੋ ਗਏ, ਸੁਰਜੀਤ ਬਿੰਦਰਖੀਆ ਜੀ, ਕੁਲਦੀਪ ਮਾਣਕ ਜੀ ਨੂੰ ਵੀ ਸੁਣ ਲੈਂਦੀ ਹਾਂ। ਇਹ ਜ਼ਿਆਦਾਤਰ ਮੇਰੀਆਂ ਪਲੇਲਿਸਟਾਂ ਵਿੱਚ ਨੇ। ਨਛੱਤਰ ਗਿੱਲ ਜੀ ਹੋਣੀ ਹੋ ਗਏ, ਇਹਨਾਂ ਸਾਰਿਆਂ ਦੇ ਜਿੰਨੇ ਵੀ ਮਤਲਬ ਹੋਰ ਵੀ ਬੜੇ ਸਾਰੇ ਆਰਟਿਸਟ ਪੁਰਾਣੇ ਗਾਣੇ ਮਤਲਬ ਉਹਨਾਂ ਦੇ ਸਾਰਿਆਂ ਦੇ ਮੈਨੂੰ ਵਧੀਆ ਲੱਗਦੇ ਆ।
ਉਹ ਕਿਹੜੇ ਐਸੇ ਦੋ ਗਾਣੇ ਨੇ ਜਿਸ ਤੋਂ ਬਿਨਾਂ ਰਾਵੀ ਦਾ ਦਿਨ ਅਧੂਰਾ ਰਹਿੰਦਾ ਹੈ, ਸੁਣਨੇ ਹੀ ਸੁਣਨੇ ਆ?
ਜ਼ਿਆਦਾਤਰ ਮੈਂ ਸੁਣਦੀ ਹਾਂ ਨਛੱਤਰ ਗਿੱਲ ਜੀ ਦਾ ਤਾਰਿਆਂ ਦੀ ਲੋਏ। ਸੋ ਦਿਨ 'ਚ ਮੈਂ ਸ਼ਬਦ ਜਿਹੜਾ ਸੁਣਦੀ ਹਾਂ, ਮਤਲਬ ਇਹ ਗਾਣੇ ਹੋ ਗਏ, ਨਛੱਤਰ ਗਿੱਲ ਜੀ ਹੁਣਾਂ ਦਾ ਗਾਣਾ ਸੀ ਜਿਹੜਾ ਤਾਰਿਆਂ ਦੀ ਲੋਏ, ਅਤੇ ਇੱਕ ਮੈਂ ਸ਼ਬਦ ਜਿਹੜਾ ਮੈਨੂੰ ਬਹੁਤ ਜ਼ਿਆਦਾ ਸਕੂਨ ਦਿੰਦਾ ਆ ਉਹ ਰਵਿੰਦਰ ਗਰੇਵਾਲ ਜੀ ਦਾ ਮੇਰਾ ਬਾਬਾ ਨਾਨਕ, ਸਭਨਾਂ ਦੇ ਦਿਲ ਦੀ ਜਾਣਦਾ ਮੇਰਾ ਬਾਬਾ ਨਾਨਕ, ਉਹ ਮੈਨੂੰ ਬਹੁਤ ਪਸੰਦ ਆ। ਸੋ ਇਹ ਮੈਂ ਸੁਣਦੀ ਰਹਿੰਦੀ ਹਾਂ ਜ਼ਿਆਦਾਤਰ।
ਜੀ, ਮਤਲਬ ਇਹਨਾਂ ਸਾਰੀ ਚੀਜ਼ਾਂ ਤੋਂ ਹੀ ਤੁਸੀਂ ਇੰਨੇ ਤਾਂ ਹੀ ਪੋਜ਼ਿਟਿਵ ਰਹਿੰਦੇ ਹੋ ਤੇ ਆਪਣਾ ਐਟਮੋਸਫੇਅਰ ਵੀ ਆਲੇ ਦੁਆਲੇ ਦੇ ਲੋਕਾਂ ਨੂੰ ਵੀ ਇੰਨੀ ਪੋਜ਼ਿਟਿਵਿਟੀ ਸਪਰੈਡ ਕਰਦੇ ਹੋ।
ਮੈਨੂੰ ਲੱਗਦਾ ਇਹ ਬਹੁਤ ਜ਼ਰੂਰੀ ਹੁੰਦਾ ਆ। ਪਿੱਛੇ ਜਿਹੇ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਇਹ ਲਾਈਫ ਐਕਸਪੀਰੀਅੰਸ ਜੇ ਦੱਸਣ ਲੱਗੀ ਹਾਂ ਤੁਹਾਨੂੰ ਮੈਂ, ਕਿ ਮੇਰੇ ਸਰਕਲ ਦੇ ਵਿੱਚ ਹੀ ਨਾ ਮਤਲਬ ਕਿਸੇ ਦੇ ਕੁਛ ਇਸ਼ੂਜ਼ ਸੀਗੇ ਜਿੱਦਾਂ ਹੈ ਨਾ, ਅਤੇ ਮੈਂ ਥੋੜ੍ਹਾ ਕੋਸ਼ਿਸ਼ ਕੀਤੀ ਵੀ ਮੈਂ ਇੱਕ ਦਿਨ ਸਮਝਾਵਾਂ, ਦੋ ਦਿਨ ਸੁਲਝਾਉਣ ਦੀ ਕੋਸ਼ਿਸ਼ ਕਰਾਂ, ਹੈ ਨਾ, ਉਹ 4 ਕੁ ਦਿਨ ਲਗਾਤਾਰ ਚੱਲਦਾ ਰਿਹਾ।
ਤੇ ਨਾ ਮੈਨੂੰ ਇਦਾਂ ਲੱਗਣ ਲੱਗ ਗਿਆ ਕਿ ਰਾਵੀ ਤੂੰ ਨਾ ਆਪਦਾ ਮਤਲਬ ਜਿਹੜੀ ਸਰਾਊਂਡਿੰਗ ਆ, ਮਤਲਬ ਜਿਹੜੇ ਬੰਦੇ ਨੇ ਸਮਝਣਾ ਹੁੰਦਾ ਉਹਨੇ ਇੱਕ ਜਾਂ ਦੋ ਦਿਨ 'ਚ ਸਮਝ ਆਣਾ ਹੁੰਦਾ, ਭਾਵੇਂ ਤੁਹਾਡਾ ਕੋਈ ਦੋਸਤ ਆ, ਭਾਵੇਂ ਕੁਛ ਵੀ ਆ, ਹੈ ਨਾ, ਕਿ ਆਪ ਇਹ ਤੇਰੇ ਲਈ ਚੀਜ਼ਾਂ ਠੀਕ ਨਹੀਂ ਹੈ, ਇੱਦਾਂ ਨਹੀਂ ਇੱਦਾਂ ਕਰ।
ਐਗਜ਼ੈਕਟਲੀ।
ਜਿਹਨੇ ਨਹੀਂ ਸਮਝਣਾ, ਤੁਸੀਂ 4-5 ਦਿਨ ਸੇਮ ਚੀਜ਼ਾਂ ਤੇ ਮੱਥਾ ਮਾਰ ਰਹੇ ਹੋ, ਮਤਲਬ ਤੁਸੀਂ ਆਪਦਾ ਆਲਾ ਦੁਆਲਾ ਵੀ ਨੈਗੇਟਿਵ ਕਰ ਲਿਆ।
ਬਿਲਕੁਲ।
ਸੋ ਮੈਂ ਉਹਨਾਂ ਦਿਨਾਂ 'ਚ ਮੈਂ ਆਪਦੇ ਆਪ ਨੂੰ ਚਾਹ ਕੇ ਵੀ ਪੋਜ਼ੀਟਿਵ ਨਹੀਂ ਕਰ ਪਾ ਰਹੀ ਸੀ। ਫਿਰ ਮੈਂ ਆਪਦੇ ਆਪ ਨੂੰ ਡਿਸਟਰੈਕਟ ਕੀਤਾ ਕਿ ਨਹੀਂ, ਮੇਰਾ ਕੰਮ ਕੁਝ ਹੋਰ ਆ, ਮੇਰੀਆਂ ਜ਼ਿੰਮੇਵਾਰੀਆਂ ਕੁਝ ਹੋਰ ਨੇ, ਮੈਂ ਆਹ ਫਾਲਤੂ ਝਮੇਲਿਆਂ 'ਚ ਫਸ ਕੇ ਆਪਦੀ ਐਨਰਜੀ ਤੇ ਆਪਦਾ ਟਾਈਮ ਨਹੀਂ ਖਰਾਬ ਕਰ ਸਕਦੀ।
ਬਿਲਕੁਲ। ਤੇ ਮੈਂ ਮਤਲਬ ਆਪਣੀ ਇੰਡਸਟਰੀ ਵੀ ਮੈਨੂੰ ਲੱਗਦਾ ਇਹੋ ਜਿਹੀ ਹੈ ਕਿ ਜਦੋਂ ਕੋਈ ਬੰਦਾ ਐਂਟਰ ਹੁੰਦਾ, ਲੱਤਾਂ ਖਿੱਚਣ ਵਾਲੇ ਵੀ ਬਹੁਤ ਹੁੰਦੇ, ਸਪੋਰਟ ਕਰਨ ਵਾਲੇ ਘੱਟ ਹੁੰਦੇ, ਹਨਾ। ਤੁਸੀਂ ਵੀ ਬਹੁਤ ਕੁਝ ਆਪਣੀ, ਮੈਂ ਜਿੱਥੇ ਤੱਕ ਸੁਣਿਆ ਤੁਹਾਡੇ ਇੰਟਰਵਿਊ ਦੇ ਵਿੱਚ ਵੀ ਬਹੁਤ ਫੇਸ ਕੀਤਾ, ਤੇ ਕੁੜੀਆਂ ਨੂੰ ਓਨੀ ਪ੍ਰਾਇਓਰਿਟੀ ਨਹੀਂ ਦਿੱਤੀ ਜਾਂਦੀ ਜਿੰਨੀ ਮਿਲਣੀ ਚਾਹੀਦੀ ਇੱਕ ਆਰਟਿਸਟ ਨੂੰ, ਇੱਕ ਫੀਮੇਲ ਆਰਟਿਸਟ ਨੂੰ। ਉਹੀ ਚਾਰ ਪੰਜ ਨਾਮ ਨੇ ਜਿਹੜੇ ਫੇਮਸ ਨੇ ਜਾਂ ਜਿਨ੍ਹਾਂ ਨੂੰ ਲੋਕੀ ਫਿਲਮਾਂ ਦੇ ਵਿੱਚ ਆਉਂਦੇ ਜਾਂ ਜਿਹੜੇ ਗਾਣੇ ਗਾਉਂਦੇ ਆ। ਤੇ ਜਦੋਂ ਕੋਈ ਆਪ ਦੇ ਵੱਲੋਂ ਬੰਦਾ ਮਿਹਨਤ ਕਰਕੇ ਆਪਣੀ ਮਿਹਨਤ ਦੇ ਨਾਲ ਅੱਗੇ ਆਉਂਦਾ ਤੇ ਉਹਨੂੰ ਸਪੋਰਟ ਕਰਨ ਦੀ ਬਜਾਏ ਡੀਮੋਟੀਵੇਟ ਵੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਇਹ ਗੱਲ ਕਿਤੇ ਨਾ ਕਿਤੇ ਤੁਸੀਂ ਸਹੀ ਕਹੀ ਹੈ ਕਿ ਇੱਕ ਨਾ ਗਰੁੱਪਿਜ਼ਮ ਜਿਹਾ ਹੀ ਹੈ ਕਿ ਮਤਲਬ ਹਾਂ, ਮਤਲਬ ਇਹ ਚਾਰ ਪੰਜ ਕੁੜੀਆਂ ਨੇ ਤਾਂ ਮਤਲਬ ਇਹੀ ਚਾਰ ਪੰਜ ਕੁੜੀਆਂ ਨੇ। ਇਹ ਤਾਂ ਹੈ ਕਿ ਮਤਲਬ ਚਾਂਸ ਨਹੀਂ ਮਿਲਦਾ, ਤੇ ਜੇ ਚਾਂਸ ਚਾਹੀਦਾ ਆ ਤਾਂ ਹਾਂਜੀ ਬਿਲਕੁਲ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਅੱਗੇ ਹੁੰਦੀਆਂ ਨੇ, ਹੈ ਨਾ। ਤਾਂ ਬਾਕੀ ਰਹੀ ਗੱਲ ਮੈਨੂੰ ਲੱਗਦਾ ਸਪੋਰਟ ਦੀ, ਤਾਂ ਕੋਈ ਕਿਸੇ ਨੂੰ ਮੈਨੂੰ ਲੱਗਦਾ ਨਹੀਂ ਵੀ ਜਰਦਾ ਹੁੰਦਾ ਆ। ਇਹ ਸਾਡੀ ਇੰਡਸਟਰੀ ਨਹੀਂ, ਮੈਨੂੰ ਲੱਗਦਾ ਘਰੇਲੂ ਵੀ ਤੁਸੀਂ ਆਪਾਂ ਸਾਡੇ ਰਿਸ਼ਤੇਦਾਰ ਹੁੰਦੇ ਆ ਜਿਹੜੇ, ਮੰਨ ਲਓ ਤੁਸੀਂ ਮੈਨੂੰ ਦੱਸੋ ਵੀ ਉਹ ਆਪਾਂ ਨੂੰ ਕਿੰਨਾ ਕੁ ਜਰਦੇ ਹੁੰਦੇ ਆ ਜਦੋਂ ਆਪਾਂ ਕੁਛ ਆਪਦੀ ਜ਼ਿੰਦਗੀ 'ਚ ਵਧੀਆ ਕਰਦੇ ਆ, ਕੋਈ ਕਰਦਾ ਸਪੋਰਟ? ਸੋ ਕਿੱਦਾਂ ਉਮੀਦ ਕਰ ਸਕਦੇ ਹਾਂ ਆਪਾਂ ਕਿ ਇਹ ਸਾਨੂੰ ਸਪੋਰਟ ਕਰਨ ਜਾਂ ਮੇਰੀਆਂ ਮਤਲਬ ਨਾਲ ਵਾਲੀਆਂ ਹੋਰ ਆਰਟਿਸਟ ਨੇ ਉਹ ਸਪੋਰਟ ਕਰਨ? ਨਹੀਂ ਕਰਦੇ। ਸਾਡਾ ਆਪਣੇ ਜਿਨ੍ਹਾਂ ਦੇ ਨਾਲ ਸਾਡੇ ਕਹਿ ਲਓ ਖੂਨ ਦੇ ਰਿਸ਼ਤੇ ਹੁੰਦੇ ਆ, ਉਹ ਨਹੀਂ ਕਰਦੇ। ਸੋ ਮੈਂ ਐਟ the and ਜਿਹੜੀ ਸਾਡੀ ਆਡੀਅੰਸ ਆ ਨਾ, ਸਾਨੂੰ ਉਹਨਾਂ ਨੇ ਬਣਾਉਣਾ ਆ। ਤਾਂ ਮੈਂ ਕਿਸੇ ਦੀ ਸਪੋਰਟ ਤੋਂ ਮਤਲਬ ਉਮੀਦ ਨਹੀਂ ਕਰਦੀ ਕਿਸੇ ਦੀ ਸਪੋਰਟ, ਸਪੈਸ਼ਲੀ ਆਪਣੇ ਇੰਡਸਟਰੀ ਕਹਿ ਲਓ।
ਬਿਲਕੁਲ। ਇੰਡਸਟਰੀ।
ਮੈਂ ਉਮੀਦ ਕਰਦੀ ਹਾਂ ਆਪਦੀ ਆਡੀਅੰਸ ਤੋਂ, ਤੁਹਾਨੂੰ ਬਣਾਉਣ ਵਾਲੇ ਉਹ ਨੇ ਤੇ ਬਾਕੀ ਤੁਹਾਡਾ ਪ੍ਰਮਾਤਮਾ।
ਬਿਲਕੁਲ। ਬਦਨਾਮ ਤਾਂ ਵੈਸੇ ਆਪਣੀ ਇੰਡਸਟਰੀ ਹੈ। ਵੈਸੇ ਤਾਂ ਹਰ ਫੀਲਡ ਦੇ ਵਿੱਚ ਕੁੜੀਆਂ ਨੂੰ ਬਹੁਤ ਕੁਝ ਸਹਿਣਾ ਪੈਂਦਾ ਹੈ, ਹਨਾ। ਕਈ ਕਹਿੰਦੇ ਕਿ ਕੰਪਰੋਮਾਈਜ਼ ਕਰ ਲਓ, ਅਗਰ ਕੁੜੀ ਤਰੱਕੀ ਕਰ ਜਾਂਦੀ ਆਪਣੇ ਬਲਬੂਤੇ ਤੇ ਫਿਰ ਵੀ ਉਹਨੂੰ ਗੱਲਾਂ ਸੁਣਨ ਨੂੰ ਮਿਲਦੀ ਕਿ ਪੱਕਾ ਇਹਨੇ ਕੁਝ ਕੀਤਾ ਹੋਊਗਾ ਤਾਂ ਹੀ ਇਹ ਮੁਕਾਮ ਮਿਲਿਆ। ਅਗਰ ਮੁੰਡਾ ਲੇਟ ਨਾਈਟ ਕੰਮ ਕਰਕੇ, ਬੜੀ ਮਿਹਨਤ ਕਰਕੇ, ਕੁੜੀ ਆਈ ਪਤਾ ਨਹੀਂ ਕਿੱਥੋਂ ਆਈ ਹੈ ਜਾਂ ਕਿਹੜਾ ਇਹੋ ਜਿਹਾ ਕੰਮ ਹੈ ਜਿਹੜਾ ਰਾਤਾਂ ਨੂੰ ਹੁੰਦਾ। ਮਗਰ ਬਹੁਤ ਕੁਝ ਸੁਣਨਾ ਪੈਂਦਾ ਹੈ। ਲੇਕਿਨ ਇੰਡਸਟਰੀ ਨੂੰ ਜ਼ਿਆਦਾ ਟਾਰਗੇਟ ਕੀਤਾ ਜਾਂਦਾ ਕਿਉਂਕਿ ਉਹ ਬਹੁਤ ਜ਼ਿਆਦਾ ਐਸਟੈਬਲਿਸ਼ ਹੈ, ਸਾਰੇ ਆਰਟਿਸਟ ਪਿਨ ਪੁਆਇੰਟ ਹੁੰਦੇ ਆ ਜਾਂ ਪਬਲਿਕ ਫਿਗਰ ਦੇ ਵਿੱਚ ਰਹਿੰਦੇ ਨੇ। ਉਹਨਾਂ ਲੋਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਜਿਹੜੇ ਤਾਂ ਲੋਕ ਦੇਖੋ ਸਮਝਦਾਰ ਹੁੰਦੇ ਆ ਨਾ ਦੀਕਸ਼ਾ, ਮੈਨੂੰ ਨਹੀਂ ਲੱਗਦਾ ਕਿ ਕਿਉਂਕਿ ਸਾਡੀ ਸਰਾਊਂਡਿੰਗ 'ਚ ਵੀ ਲੋਕ ਹੁੰਦੇ ਆ, ਹਨਾ, ਉਹਨਾਂ ਨੂੰ ਤੁਹਾਡਾ ਪਤਾ ਹੁੰਦਾ ਵੀ ਪੰਜੇ ਉਂਗਲਾਂ, ਜਿੱਦਾਂ ਆਪਣੇ ਘਰ ਦੇ ਆਪਾਂ ਨੂੰ ਕਿੰਨੇ ਟਾਈਮ ਤੋਂ ਆਪਾਂ ਨੂੰ ਐਗਜ਼ਾਮਪਲ ਦਿੰਦੇ ਰਹਿੰਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਬਿਲਕੁਲ।
ਸੋ ਇਦਾਂ ਹੀ ਆਪਣੀ ਇੰਡਸਟਰੀ ਆ, ਬਹੁਤ ਕੁੜੀਆਂ ਆਪਦੀ ਮਿਹਨਤ ਨਾਲ ਬਣੀਆਂ ਨੇ, ਬਹੁਤ ਜ਼ਿਆਦਾ ਕੁੜੀਆਂ ਮਿਹਨਤ ਨਾਲ ਹੀ ਬਣੀਆਂ ਨੇ। ਬਸ ਉਹ ਇਦਾਂ ਕਹਿ ਲਓ ਵੀ ਲੋਕਾਂ ਦਾ ਬਹੁਤ ਜਿਹੜੇ ਕੁਝ ਇਦਾਂ ਦੇ ਲੋਕ ਆ, ਜਿਹੜੇ ਕੁਛ ਇਦਾਂ ਦੇ ਲੋਕ, ਉਹਨਾਂ ਦਾ ਨਜ਼ਰੀਆ ਇਦਾਂ ਦਾ ਕਿ ਉਹਨਾਂ ਨੇ ਸਾਰਿਆਂ ਨੂੰ ਹੀ ਦੇਖਣਾ ਵੀ ਨਹੀਂ, ਇਹ ਵੀ ਅੱਗੇ ਇਦਾਂ ਹੀ ਆਈ ਆ, ਇਦਾਂ ਨਹੀਂ ਆਈ। ਮਤਲਬ ਇਨਫੈਕਟ ਮੇਰਾ ਇੱਕ ਇੰਟਰਵਿਊ ਸੀਗਾ, ਮੈਨੂੰ ਪਤਾ ਨਹੀਂ, ਮੈਨੂੰ ਮਤਲਬ ਕਹਿ ਦਿੰਦੇ ਆ ਕਿ ਤੂੰ ਬੜੀ ਬਲੰਟ ਹੋ ਕੇ ਬੋਲਦੀ ਆ ਇੰਟਰਵਿਊਜ਼ ਦੇ ਵਿੱਚ, ਇੰਨਾ ਬਲੰਟ ਹੋ ਕੇ ਨਹੀਂ ਬੋਲੀਦਾ ਹੁੰਦਾ। ਮੈਨੂੰ ਲੱਗਦਾ ਨਹੀਂ ਮੈਂ ਅੱਜ ਤੱਕ ਕੁਛ ਮਾੜਾ ਕਿਹਾ, ਮਤਲਬ ਜੋ ਮੈਨੂੰ ਲੱਗਦਾ ਕਿ ਜੋ ਚੀਜ਼ ਸੀਗੀ ਮੈਂ ਉਹੀ ਦੱਸੀ ਆ, ਜੋ ਮੈਂ ਉਹੀ ਬੋਲਿਆ ਹੈ ਨਾ, ਮੈਂ ਆਪਦੇ ਕੋਲੋਂ ਬਣਾ ਬਣੂ ਕੇ ਵੀ ਕੁਛ ਨਹੀਂ ਬੋਲਿਆ। ਸੋ ਉਹ ਇੰਟਰਵਿਊ ਸੀ ਮੇਰਾ, ਉਹਦੇ ਥੱਲੇ ਨਾ ਕਮੈਂਟ ਆਇਆ ਸੀਗਾ ਤੇ ਮੈਨੂੰ ਯਾਦ ਨਹੀਂ ਉਹ ਕਿਹੜੇ ਚੈਨਲ ਨਾਲ ਸੀਗਾ। ਮਤਲਬ ਲੋਕੀ ਦੇਖੋ ਤੁਹਾਨੂੰ ਮਾੜਾ ਬੋਲਦੇ ਜਦੋਂ ਤੁਹਾਨੂੰ ਕਿਸ ਹੱਦ ਤੱਕ ਲੈ ਜਾਂਦੇ ਆ। ਉਹ ਕਹਿੰਦੇ ਕਿ ਇਹ ਨਾ ਕੁੜੀ, ਇਹਦੇ ਨਾਲ ਅਸੀਂ ਨੰਗੀ ਨਾਲ ਨਹਾਉਂਦੇ ਰਹੇ ਹਾਂ। ਤੇ ਥੱਲੇ 5-6 ਲੋਕਾਂ ਦੇ ਹੋਰ ਦੇ ਕਮੈਂਟ ਸੀਗੇ ਕਿ ਹਾਂ ਅੱਛਾ ਯਾਰ ਭੇਜ ਵੀਡੀਓ ਇਦਾਂ ਕਰ। ਤੇ ਨਾ ਉਹ ਬਾਈ ਚਾਂਸ ਕਿਸੇ ਨੇ ਜਾਣ ਪਹਿਚਾਣ ਦੇ ਨੇ ਦੇਖ ਲਿਆ ਹੈ ਨਾ। ਮੇਰੇ ਲਿਟਰਲੀ ਮੇਰੀ ਅੱਖਾਂ 'ਚ ਪਾਣੀ ਸੀ ਉਸ ਟਾਈਮ, ਕਿਉਂਕਿ ਇੰਨੀ ਗੰਦੀ ਗੱਲ ਕਿਸੇ ਲਈ ਬੋਲਣੀ ਹੈ ਨਾ। ਤੁਸੀਂ ਦੇਖਿਆ ਮੈਨੂੰ, ਮਤਲਬ ਤੁਸੀਂ ਮਤਲਬ ਜਾਂ ਤੇ ਤੁਹਾਨੂੰ ਕਿਸੇ ਜਨਾਨੀ ਨੇ ਜੰਮਿਆ ਹੀ ਨਹੀਂ ਆ ਫਿਰ, ਹੈ ਨਾ, ਤੁਹਾਡੀ ਜ਼ਮੀਰ ਇੰਨੀ ਮਾੜੀ ਹੁੰਦੀ ਹੈ ਵੀ ਤੁਸੀਂ ਬੋਲ ਦਿੰਦੇ ਹੋ। ਪਰ ਉਹ ਮੈਂ ਅਪਸੈਟ ਜ਼ਰੂਰ ਹੋਈ ਉਸ ਟਾਈਮ, ਪਰ ਮੈਂ ਫਿਰ ਬਾਅਦ 'ਚ ਮੈਨੂੰ ਜਿੱਦਾਂ ਮੇਰੇ ਭਰਾਵਾਂ ਨੇ, ਘਰਦਿਆਂ ਨੇ ਸਮਝਾਇਆ ਕਿ ਤੇਰੇ ਨਾਲ ਇਕੱਲੀ ਨਾਲ ਥੋੜ੍ਹੀ ਹੁੰਦਾ, ਲੋਕਾਂ ਬਾਰੇ ਕੀ ਕੁਛ ਕਿਹਾ ਜਾਂਦਾ ਹੈ ਨਾ। ਤਾਂ ਮੈਂ ਬੜੀ ਅਪਸੈਟ ਹੋਈ ਉਸ ਚੀਜ਼ ਨੂੰ ਪੜ੍ਹ ਕੇ, ਹੈ ਨਾ, ਥੱਲੇ ਲੋਕੀ ਯਾਰ ਅਸੀਂ ਤੈਨੂੰ ਇੱਦਾਂ ਸਮਝਦੇ ਸੀ, ਉੱਦਾਂ ਸਮਝਦੇ ਸੀ, ਹੈ ਨਾ। ਮੈਂ ਸ਼ਾਮੀ ਗੁਰੂ ਘਰ ਗਈ, ਉਹੀ ਮੈਂ ਮੱਥਾ ਟੇਕਿਆ ਵੀ ਮਤਲਬ ਮੈਂ ਕਿਸੇ ਨੂੰ, ਮੈਂ ਉਹ ਤੋਂ ਬਾਅਦ ਮੈਨੂੰ ਲੱਗਦਾ ਮੇਰਾ ਇੰਟਰਵਿਊ ਹੋਣਾ, ਮੈਂ ਇੰਟਰਵਿਊਜ਼ ਨਹੀਂ ਕਰਦੀ ਸੀ ਜ਼ਿਆਦਾ। ਮਤਲਬ ਮੈਨੂੰ ਇੱਦਾਂ ਲੱਗਦਾ ਵੀ ਕੋਈ ਫਾਇਦਾ ਨਹੀਂ, ਤੁਸੀਂ ਉਹੀ ਲੋਕਾਂ ਦਾ ਨਜ਼ਰੀਏ ਦੀ ਗੱਲ ਲੈ ਲਓ ਕਿ ਜਿਨ੍ਹਾਂ ਨੇ ਕੁਛ ਕੁ ਲੋਕਾਂ ਨੇ ਬਣਾ ਰੱਖਿਆ ਤੁਹਾਡੇ ਲਈ, ਉਹ ਝੂਠਾ ਹੀ ਹੋਵੇ ਭਾਵੇਂ, ਉਹ ਉਹਨਾਂ ਨੇ ਮਤਲਬ ਰੱਬ ਨੂੰ ਭੁੱਲ ਕੇ ਵੀ ਰੱਬ ਨਾਮ ਦੀ ਕੋਈ ਚੀਜ਼ ਹੈਗੀ ਆ ਵੀ ਸਾਨੂੰ ਡਰ ਖਤਰਾ ਹੋਣਾ ਚਾਹੀਦਾ ਆ ਵੀ ਅਸੀਂ ਕਿਸੇ ਬਾਰੇ ਕੀ ਬੋਲਣ ਲੱਗੇ ਆ, ਉਹਨਾਂ ਨੇ ਉਹ ਚੀਜ਼ ਬੋਲ ਦੇਣੀ because ਉਹਨਾਂ ਨੂੰ ਵਧੀਆ ਲੱਗਦੀ ਚੀਜ਼।
ਕਈਆਂ ਦੀ ਤਾਂ ਆਈਡੀਜ਼ ਵੀ ਫੇਕ ਹੁੰਦੀਆਂ ਕਿ ਕਿਤੇ ਸਾਡੇ ਤੇ ਗੱਲ ਨਾ ਆ ਜਾਣ, ਜਾਂ ਪ੍ਰੋਫਾਈਲ ਤੇ ਕੁਝ ਅਪਲੋਡਡ ਨਹੀਂ ਹੁੰਦਾ, ਜਿਹੜੇ ਇਹੋ ਜਿਹੇ ਫੇਕ ਕਮੈਂਟਸ ਕਰਦੇ ਨੇ ਜਾਂ ਅਗਲੇ ਦੀ ਇਮੇਜ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਇਹਨਾਂ ਜਦੋਂ ਹਨਾ ਸੱਚ ਬੋਲਦੇ ਹੋ, ਬਲੰਟ ਬੋਲਦੇ ਹੋ ਹਨਾ, ਜੋ ਐਕਚੁਅਲ ਚ ਹੈ ਉਹੀ ਬੋਲਦੇ ਹੋ, ਇਹ ਸਭ ਬੋਲਣ ਤੋਂ ਬਾਅਦ ਕਈ ਚੀਜ਼ਾਂ ਤੁਸੀਂ ਇਦਾਂ ਦੇ ਵੀ ਫੇਸ ਕੀਤੇ ਕਿ ਮਤਲਬ ਬਾਅਦ ਚੋਂ ਕਿਸੇ ਨੇ ਕਿਹਾ ਹੋਵੇ ਕਿ ਆਹ ਕੀ ਬੋਲਤਾ ਜਾਂ ਤੈਨੂੰ ਨਹੀਂ ਕਹਿਣਾ ਚਾਹੀਦਾ ਸੀ, ਜਾਂ ਆਪਣੀ ਇੰਡਸਟਰੀ ਦੇ ਵਿੱਚ ਇੰਨੀ ਸੱਚਾਈ ਦੇ ਨਾਲ ਲੋਕ ਨਹੀਂ ਚੱਲਦੇ?
ਹਾਂਜੀ, ਮੈਨੂੰ ਬਹੁਤ ਲੋਕਾਂ ਨੇ ਕਿਹਾ, ਇੱਕ ਨੇ ਨਹੀਂ ਬਹੁਤ ਨੇ ਕਿਹਾ ਇੱਦਾਂ। ਮਤਲਬ ਮੈਂ ਜੇ ਕਿਸੇ ਫਿਲਮ ਲਈ ਮਿਲਣ ਗਈ ਹਾਂ, ਕਿਸੇ ਨਾਲ ਮੇਰੀ ਫਿਲਮ ਦੀ ਮੀਟਿੰਗ ਆ, ਤੇ ਉੱਥੇ ਵੀ ਮੈਨੂੰ ਅੱਗੋਂ ਇਹੋ ਜਿਹੀਆਂ ਸਲਾਹਾਂ ਹੀ ਮਿਲਦੀਆਂ ਸੀਗੀਆਂ ਕਿ ਇੱਦਾਂ ਨਹੀਂ ਇੰਟਰਵਿਊਜ਼ ਕਰਨੀਆਂ ਚਾਹੀਦੀਆਂ, ਇੱਦਾਂ ਨਹੀਂ ਬੋਲਣਾ ਚਾਹੀਦਾ। ਪਰ ਮੈਂ ਤੇ ਕੋਈ ਵੀ ਇੰਟਰਵਿਊ ਕੱਢ ਕੇ ਦੇਖੋ, ਮੈਨੂੰ ਨਹੀਂ ਲੱਗਦਾ ਕਿ ਮੈਂ ਕੁਛ ਗਲਤ ਕਿਹਾ। ਮਤਲਬ ਜੋ ਚੀਜ਼ਾਂ ਤੁਹਾਡੇ ਹੱਡੀਂ ਬੀਤੀਆਂ ਨੇ, ਤੁਸੀਂ ਕਹਿ ਤੀਆਂ ਨੇ, ਤਾਂ ਕੀ ਮਾੜਾ ਉਹਦੇ 'ਚ ਮੈਨੂੰ ਦੱਸੋ।
ਹੁਣ ਤੁਹਾਨੂੰ ਇੰਡਸਟਰੀ 'ਚ ਆ ਰਹੇ ਹੋ, ਕੰਮ ਕਰ ਰਹੇ ਹੋ, ਤੇ ਕੁਝ ਚੀਜ਼ਾਂ 'ਚ ਬਦਲਾਵ ਚਾਹੁੰਦੇ ਹੋ ਕਿ ਹੁਣ ਆਹ ਚੀਜ਼ਾਂ ਖਤਮ ਹੋ ਜਾਣੀ ਚਾਹੀਦੀਆਂ, ਜਿੱਥੇ ਆਪਣਾ ਕੰਟੈਂਟ ਗਰੋ ਕਰ ਰਿਹਾ ਹੈ ਨਾ, ਗਾਣੇ, ਆਰਟਿਸਟ ਆ ਰਹੇ ਹੈ, ਨਵਾਂ ਨਵਾਂ ਟੈਲੈਂਟ ਆ ਰਿਹਾ, ਤੇ ਜਿਹੜੀਆਂ ਹੁਣ ਰਿਵਾਇਤੀ ਚੀਜ਼ਾਂ ਚੱਲਦੀਆਂ ਆ ਰਹੀਆਂ ਬਹੁਤ ਸਾਲਾਂ ਤੋਂ, ਤੁਸੀਂ ਚਾਹੁੰਦੇ ਹੋ ਉਹਨਾਂ 'ਚੋਂ ਕੁਝ ਚੇਂਜ ਹੋ ਜੇ ਜਾਂ ਬਦਲ ਜੇ?
ਚੇਂਜ ਤਾਂ ਦੇਖੋ ਮੇਰੇ ਵਰਗੇ ਮਾੜੇ ਮੋਟੇ ਆਰਟਿਸਟ ਦੇ ਕਹਿਣ ਨਾਲ ਤਾਂ ਕੀ ਹੋਣਾ, ਮੈਨੂੰ ਕਿਹੜਾ ਕੁਝ ਸਮਝਿਆ ਜਾਂਦਾ ਹੋਣਾ ਉੱਥੇ, ਹੈ ਨਾ, ਕਿ ਮਤਲਬ ਏਡੀ ਵੱਡੀ ਇੰਡਸਟਰੀ ਆ, ਹੈ ਨਾ, ਤਾਂ ਮਤਲਬ ਸਾਡੇ ਵਰਗਿਆਂ ਦੀ ਤਾਂ ਉੱਥੇ ਕੀ ਵੈਲਿਊ ਹੈ।
ਨਹੀਂ, ਇੱਦਾਂ ਦੀ ਗੱਲ ਨਹੀਂ ਹੈ।
ਸਾਡੇ ਤਾਂ ਜਿੰਨੇ ਕਿ ਜਿਹੜੀ ਆਡੀਅੰਸ ਸਾਨੂੰ ਸੁਣਦੀ ਦੇਖਦੀ, ਅਸੀਂ ਤਾਂ ਉਹਨਾਂ ਲਈ ਵੈਲਿਊ ਕਰਦੇ ਹਾਂ ਥੋੜ੍ਹਾ ਬਹੁਤ। ਇੰਡਸਟਰੀ ਲਈ ਤਾਂ ਮੈਂ ਕੋਈ ਵੱਡੀ ਆਰਟਿਸਟ ਹੈ ਹੀ ਨਹੀਂ।
ਆਰਟਿਸਟ ਕੋਈ ਵੱਡਾ ਛੋਟਾ ਨਹੀਂ ਹੁੰਦਾ ਮਤਲਬ।
ਤੇ ਨਹੀਂ ਨਹੀਂ ਨਹੀਂ, ਬਹੁਤ ਹੁੰਦਾ। ਸਾਡੀ ਇੰਡਸਟਰੀ 'ਚ ਫੋਲੋਅਰਸ ਦੇ ਹਿਸਾਬ ਨਾਲ ਕੰਮ ਮਿਲਦਾ, ਸਾਡੀ ਇੰਡਸਟਰੀ ਰੀਲਾਂ ਦੇ ਵਿਊਜ਼ ਦੇ ਹਿਸਾਬ ਨਾਲ ਕੰਮ ਮਿਲਦਾ ਹੈ ਅੱਜ ਦੇ ਟਾਈਮ 'ਚ।
ਟੈਲੈਂਟ, ਤੁਹਾਨੂੰ ਕੀ ਲੱਗਦਾ ਟੈਲੈਂਟ ਨਹੀਂ ਦੇਖਿਆ ਜਾਂਦਾ?
ਟੈਲੈਂਟ ਛੱਡੋ, ਇੱਕ ਮੈਨੂੰ ਲੱਗਦਾ ਕਿ ਜਿਹੜਾ ਉਹ ਇੱਕ ਆਰਟਿਸਟ ਕੀ ਹੁੰਦਾ, ਮਤਲਬ ਉਹ ਚੀਜ਼ ਮੈਨੂੰ ਇੱਦਾਂ ਲੱਗਦਾ ਵੀ ਖਤਮ ਹੀ ਹੋ ਗਈ ਆ। ਹੁਣ ਆਰਟਿਸਟ ਨਹੀਂ ਵੇਖਿਆ ਜਾਂਦਾ, ਕੋਈ ਨਵੀਂ ਕੁੜੀ ਆ ਰਹੀ ਆ ਤੇ ਉਹਦੇ ਇੰਨੇ ਫੋਲੋਵਰ ਆ ਤੇ ਹਾਂਜੀ ਇਹਨੂੰ ਹੀ ਆਪਾਂ ਲੈਂਦੇ ਹਾਂ।
ਚਾਹੇ ਉਹ ਪ੍ਰੋਜੈਕਟ ਖਰਾਬ ਹੋ ਜਾਏ, ਫੇਲ ਹੋ ਜਾਏ ਬਾਅਦ ਚੋਂ।
ਬਿਲਕੁਲ, ਇਹ ਤਾਂ ਬਹੁਤ ਵੱਡਾ ਹੈ ਹੀ ਆ, ਮਤਲਬ ਉਹ ਫਰਕ ਨਹੀਂ ਪੈਂਦਾ ਨਾ, ਮਤਲਬ ਉਹਨਾਂ ਨੂੰ ਵਿਊਜ਼ ਚਾਹੀਦੇ ਆ, ਮਤਲਬ ਇਹ ਨਹੀਂ ਫਰਕ ਪੈਂਦਾ ਵੀ ਆਰਟਿਸਟ ਕੰਮ ਕਿੱਦਾਂ ਦਾ ਕਰ ਰਿਹਾ, ਕਿੱਦਾਂ ਦਾ ਨਹੀਂ ਕਰ ਰਿਹਾ।
ਤੇ ਇਹ ਚੀਜ਼ ਵੈਸੇ ਵੀ ਬਦਲ ਜਾਣੀ ਚਾਹੀਦੀ ਹੈ, ਮਗਰ ਮੈਨੂੰ ਤਾਂ ਲੱਗਦਾ ਆਰਟਿਸਟ ਵੱਡਾ ਛੋਟਾ ਨਹੀਂ ਹੁੰਦਾ, ਕਲਾਕਾਰ ਤੇ ਕਲਾਕਾਰ ਹੁੰਦਾ ਨਾ। ਉਹਨੇ ਤਾਂ ਆਪਣੀ ਕਲਾ ਦੇ ਨਾਲ ਐਂਟਰਟੇਨ ਕਰਨਾ, ਲੋਕਾਂ ਦਾ ਦਿਲ ਜਿੱਤਣਾ, ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਜਗ੍ਹਾ ਬਣਾਉਣੀ ਹੈ।
ਮੈਂ ਵੀ ਆਪਦੇ ਆਪ ਨੂੰ ਕੋਈ ਨਾ ਤਾਂ ਮੈਂ ਮੰਨਦੀ ਹਾਂ, ਪਹਿਲਾਂ ਮੰਨਿਆ ਨਾ ਮੈਂ ਹੁਣ ਮੰਨਦੀ ਹਾਂ। ਮੈਨੂੰ ਤਾਂ ਬਸ ਇੱਦਾਂ ਲੱਗਦਾ ਕਿ ਅਸੀਂ ਇਸ ਫੀਲਡ 'ਚ ਹਾਂ, ਸਾਨੂੰ ਆਪਦੇ ਕੰਮ ਨਾਲ ਪਿਆਰ ਆ। ਜਿੰਨਾ ਕੁ ਅਸੀਂ ਉਹ ਚਾਹ 'ਚ ਜਿੱਦਾਂ ਮਿੱਠਾ ਪਾਉਣ ਵਾਲਾ ਕੰਮ ਆ, ਜਿੰਨਾ ਕੁ ਪਾਈ ਜਾਂਦੇ ਹਾਂ, ਜਿੰਨਾ ਕੁ ਵਧੀਆ ਕੰਮ ਕਰੀ ਜਾਂਦੇ ਹਾਂ, ਜੋ ਓਨਾ ਕੁ ਸਵਾਦ, ਓਨਾ ਕੁ ਕੰਮ ਸਾਡੇ ਮੂਹਰੇ ਆਈ ਜਾਂਦਾ, ਉਨੀ ਕੁ ਐਪਰੀਸੀਏਸ਼ਨ ਜਿਹੜੀ ਆ ਸਾਡੀ ਆਡੀਅੰਸ ਵੱਲੋਂ ਕਹਿ ਲਓ ਵੀ ਉਹ ਸਾਨੂੰ ਮਿਲੀ ਜਾਂਦੀ ਆ, ਤਾਂ ਵਧੀਆ ਚੱਲੀ ਜਾਂਦਾ, ਮਤਲਬ ਠੀਕ ਆ। ਜਿੱਦਣ ਮਤਲਬ ਦੇਖੋ ਵੀ ਤੁਹਾਡੀ ਕਿਸਮਤ ਬਦਲਣੀ ਆ, ਉਦੋਂ ਜਿਹੜੇ ਵੱਡੇ ਵੱਡੇ ਵੀ ਹੋਣਗੇ, ਜਿਹੜੇ ਦੂਜਿਆਂ ਨੂੰ ਨਿੱਕਾ ਸਮਝਦੇ ਹੋਣਗੇ, ਉਹਨਾਂ ਨੇ ਵੀ ਵੱਡੇ ਨਹੀਂ ਰਹਿਣਾ, ਉਹਨਾਂ ਨੂੰ ਵੀ ਸਮਝ ਆ ਜਾਣਾ ਵੀ ਟਾਈਮ ਕਦੇ ਵੀ ਕਿਸੇ ਦਾ ਵੀ ਬਦਲ ਸਕਦਾ।
ਬਿਲਕੁਲ। ਤੇ ਰਾਵੀ, ਤੁਸੀਂ ਕਲਾ ਨੂੰ ਇੰਨਾ ਮੰਨਦੇ ਹੋ, ਫੋਲੋ ਕਰ ਰਹੇ ਹੋ, ਆਪਣੀ ਐਕਟਿੰਗ ਦੇ ਨਾਲ, ਆਪਣੇ ਗਾਣਿਆਂ ਦੇ ਨਾਲ ਫੈਨਸ ਨੂੰ ਐਂਟਰਟੇਨ ਕਰ ਰਹੇ ਹੋ। ਕਲਾ ਦਾ ਅਗਰ ਇੱਕ ਵਰਡ ਦੇ ਵਿੱਚ ਤੁਸੀਂ ਡਿਸਕ੍ਰਾਈਬ ਕਰਨਾ ਹੈ, ਕੀ ਮੀਨਿੰਗ ਹੈ ਤੁਹਾਡੀ ਜ਼ਿੰਦਗੀ 'ਚ?
ਕਲਾ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ। ਅੱਜ ਮੈਂ ਜਿੱਥੇ ਵੀ ਹਾਂ ਕਲਾ ਕਰਕੇ ਹੀ ਹਾਂ। ਬਰਕਤ ਜਿਹੜੀ ਕਹਿ ਲਓ ਮਤਲਬ ਹੈ ਨਾ, ਮੇਰੀ ਜ਼ਿੰਦਗੀ ਬਦਲੀ ਆ ਇਸ ਲਾਈਨ ਨੇ, ਮੈਨੂੰ ਬਹੁਤ ਪਿਆਰ ਮਿਲਿਆ ਆ। ਸ਼ਾਇਦ ਮਤਲਬ ਕਹਿ ਲਓ ਵੀ ਜਿੱਦਾਂ ਪੈਸੇ ਦੀ ਗੱਲ ਜੇ ਆਪਾਂ ਕਰੀਏ ਤਾਂ ਸਾਡਾ ਯੂਥ ਬਾਹਰ ਜਾ ਕੇ ਬਹੁਤ ਪੈਸੇ ਕਮਾ ਲੈਂਦਾ ਆ, ਮੈਂ ਵੀ ਕਮਾ ਲੈਂਦੀ, ਪਰ ਉਹ ਜਿਹੜਾ ਇੰਨੇ ਲੋਕਾਂ ਦਾ ਪਿਆਰ, ਇੰਨੀਆਂ ਬਲੈਸਿੰਗਸ, ਮੇਰੇ ਮਾਤਾ ਜੀ ਨੂੰ ਦੇਖ ਕੇ ਦੂਰੋਂ ਜਦੋਂ ਕਹਿਣਾ ਵੀ ਹਾਂਜੀ ਵੀ ਮਤਲਬ ਇਹ ਤੁਸੀਂ ਉਹਨਾਂ ਦੇ ਮਾਤਾ ਹੋ ਨਾ, ਤਾਂ ਮਤਲਬ ਕਲਾ ਬੜੀ ਵੱਡੀ ਚੀਜ਼ ਆ। ਕਲਾ ਕੋਈ ਵੀ ਹੋਵੇ, ਚਲੋ ਵੈਸੇ ਇਹ ਮੈਨੂੰ ਸ਼ਾਇਦ ਹੋ ਸਕਦਾ ਮੈਨੂੰ ਡਿਸਕ੍ਰਾਈਬ ਵੀ ਨਹੀਂ ਕਰਨਾ ਆ ਰਿਹਾ ਕਲਾ ਨੂੰ, ਪਰ ਇਹ ਵਾਲੀ ਕਲਾ, ਮੇਰੇ ਵਾਲੀ ਜਿਹੜੀ ਇੰਡਸਟਰੀ ਵਾਲੀ ਕਲਾ, ਇਹਨੇ ਮੈਨੂੰ ਬਹੁਤ ਕੁਛ ਦਿੱਤਾ ਤੇ ਮੈਂ ਤੈਨੂੰ ਇਦਾਂ ਡਿਸਕ੍ਰਾਈਬ ਕਰ ਸਕਦੀ ਕਿ ਮੇਰੇ ਲਈ ਬਹੁਤ ਵੱਡੀ ਚੀਜ਼ ਆ, ਇਸ ਤੋਂ ਉੱਤੇ ਮੇਰੇ ਲਈ ਕੁਛ ਨਹੀਂ ਆ।
ਬਿਲਕੁਲ, ਤੇ ਇਸੇ ਕਲਾ ਦੇ ਨਾਲ ਤੁਹਾਨੂੰ ਇੰਨੇ ਚਾਹਣ ਵਾਲੇ ਵੀ ਮਿਲੇ ਨੇ, ਪਿਆਰ ਕਰਨ ਵਾਲੇ ਵੀ ਮਿਲੇ ਆ। ਜਿੱਦਾਂ ਤੁਸੀਂ ਦੱਸਿਆ ਕਿ ਨੈਗੇਟਿਵ ਕਮੈਂਟਸ ਆਉਂਦੇ ਆ, ਤੇ ਜਦੋਂ ਘਰ ਦੇ ਪੜ੍ਹਦੇ ਆ ਜਾਂ ਪੇਰੈਂਟਸ ਨੂੰ, ਜਿੰਨੀ ਦੇਰ ਤੱਕ ਗੱਲ ਆਪਦੇ ਉੱਤੇ ਉੱਤੇ ਹੋਏ ਬੰਦਾ ਫਿਰ ਵੀ ਇੱਕ ਹੱਦ ਤੱਕ ਸਹਿ ਲੈਂਦਾ, ਜਦੋਂ ਘਰ ਦੇ ਉੱਤੇ ਪਹੁੰਚ ਜਾਂਦੇ ਆ, ਭੈਣ ਭਰਾ ਨੂੰ ਬੋਲਦੇ, ਪੇਰੈਂਟਸ ਨੂੰ ਬੋਲਦੇ ਆ, ਉਹ ਗੱਲ ਜਰੀ ਨਹੀਂ ਜਾਂਦੀ। ਤੇ ਜਦ ਉਹ ਇਹੋ ਜਿਹੇ ਕਮੈਂਟ ਕਿਤੇ ਰੀਡ ਕਰ ਲੈਣੇ, ਉਹਨਾਂ ਦੇ ਸਾਹਮਣੇ ਆ ਜਾਣ, ਫਿਰ ਉਹ ਤੁਹਾਨੂੰ ਸਲਾਹ ਦਿੰਦੇ ਆ ਕਿ ਲੋਕ ਇਹ ਕਹਿ ਰਹੇ ਜਾਂ ਤੂੰ ਛੱਡ, ਕੀ ਮਤਲਬ ਇਹ ਲਾਈਨ ਛੱਡ ਦੇ?
ਨਹੀਂ, ਲਾਈਨ ਨਹੀਂ, ਉਹਨਾਂ ਨੇ ਮੈਨੂੰ ਕਦੇ ਇਦਾਂ ਡੀਮੋਟੀਵੇਟ ਬਿਲਕੁਲ ਨਹੀਂ ਕੀਤਾ ਤੇ ਕਦੇ ਇਦਾਂ ਹੁੰਦਾ ਵੀ ਨਹੀਂ ਕਿ ਮਤਲਬ ਮੈਨੂੰ ਬਹੁਤ ਨੈਗੇਟਿਵ ਨਹੀਂ। ਇਹ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਇੰਟਰਵਿਊ ਸੀਗਾ, Facebook ਤੇ ਸੀਗਾ।
ਹੂੰ
ਮੈਨੂੰ ਕਦੇ ਵੈਸੇ ਹੇਟ ਦਾ ਟੱਚਵੁੱਡ ਮੈਨੂੰ ਨਹੀਂ ਕਦੇ ਮਤਲਬ ਸਾਹਮਣਾ ਕਰਨਾ ਪੈਂਦਾ, ਮੈਨੂੰ ਬੜਾ ਪਿਆਰ ਮਿਲਦਾ ਆ। ਮੇਰਾ ਮਤਲਬ ਕਹਿ ਲਓ ਵੀ ਜਿੱਦਾਂ ਕੁੜੀਆਂ 'ਚ ਵੀ ਮੇਰਾ ਬਹੁਤ ਆ, ਹੈ ਨਾ, ਕੁੜੀਆਂ ਵੀ ਬਹੁਤ ਰਿਸਪੈਕਟ ਕਰਦੀਆਂ ਮੈਨੂੰ।
ਹੂੰ ਬਹੁਤ
ਤਾਂ ਬਾਕੀ ਜੇ ਬਾਕੀ ਘਰ ਦੇ ਦੇਖ ਲੈਣ, ਉਹ ਤਾਂ ਵੈਸੇ ਇੰਨਾ ਬੋਦਰ ਕਰਦੇ ਨਹੀਂ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਆਪਦੇ ਬੱਚੇ ਦਾ ਤਾਂ ਪਤਾ ਹੀ ਹੁੰਦਾ ਨਾ।
ਬਿਲਕੁਲ।
ਤਾਂ ਉਹਨਾਂ ਨੇ ਤਾਂ ਹਮੇਸ਼ਾ ਇਹੀ ਕਿਹਾ ਵੀ ਹੋ ਸਕਦਾ ਤੂੰ ਕਿਸੇ ਹੋਰ ਫੀਲਡ 'ਚ ਹੁੰਦੀ, ਚਾਰ ਲੋਕੀ ਉੱਥੇ ਬੋਲਦੇ, ਫਿਰ ਕੀ ਹੁੰਦਾ?
ਹੂੰ
ਮਤਲਬ ਤੁਸੀਂ ਸਹੀ ਹੋਣੇ ਚਾਹੀਦੇ ਹੋ ਐਟ the and. ਮੇਰਾ ਇਹੀ ਕਹਿਣਾ, ਮੈਸੇਜ ਵੀ ਇਹੀ ਆ ਵੀ ਜਿਹੜੀਆਂ ਮੇਰੇ ਵਰਗੀਆਂ ਹੋਰ ਕੁੜੀਆਂ ਦਿਲ ਤੇ ਲਾਉਂਦੀਆਂ ਆ ਜਾਂ ਸੋਚਦੀਆਂ ਆ, ਮੈਂ ਇਹ ਕਹਿਣਾ ਚਾਹੂੰਗੀ ਕਿ ਕਦੇ ਇੱਦਾਂ ਨਾ ਹੋਵੇ ਕਿ ਤੁਹਾਨੂੰ ਸ਼ੀਸ਼ੇ 'ਚ ਤੁਹਾਨੂੰ ਆਪਦੀਆਂ ਨਜ਼ਰਾਂ ਮਿਲਾਉਣ ਲੱਗਿਆਂ ਮਹਿਸੂਸ ਹੋਵੇ। ਰੱਬ ਨਾਲ ਕਿਤੇ ਤੁਸੀਂ ਰਾਤੀ ਸੁੱਤੇ ਪਏ ਆ ਤੇ ਤੁਹਾਡਾ ਜਿਹੜੇ ਵਿਚਾਰ ਆ, ਤੁਸੀਂ ਸੋਚ ਰਹੇ ਹੋ ਵੀ ਰੱਬਾ ਮੈਨੂੰ ਇਸ ਚੀਜ਼ ਲਈ ਮਾਫ ਕਰੀ, ਮੇਰੇ ਤੋਂ ਗੁਨਾਹ ਹੋ ਗਿਆ, ਮਤਲਬ ਇੱਦਾਂ ਦਾ ਕੁਛ ਨਾ ਕਦੇ ਕਰਿਓ। ਮਤਲਬ ਬਾਕੀ ਮੈਨੂੰ ਲੱਗਦਾ ਵੀ ਤੁਹਾਨੂੰ ਕਿਸੇ ਦੀ ਪਰਵਾਹ ਕਰਨ ਦੀ ਲੋੜ ਨਹੀਂ, ਪਰਮਾਤਮਾ ਅੱਗੇ ਨਹੀਂ ਮਾੜੇ ਬਣਨਾ, ਕਰਮ ਸਹੀ ਰੱਖਣੇ ਆ ਬਸ ਆਪਦੇ।
ਜੀ, ਅਗਰ ਆਪਾਂ ਆਪਣੀ ਇੰਡਸਟਰੀ ਦੀ ਗੱਲ ਕਰਦੇ ਹਾਂ, ਆਪਣੀ ਇੰਡਸਟਰੀ 'ਚ ਬਹੁਤ ਤਰ੍ਹਾਂ ਦਾ ਕੰਟੈਂਟ ਬਣ ਰਿਹਾ, ਲੇਕਿਨ ਹਰ ਇਨਸਾਨ ਦੀ, ਹਰ ਆਰਟਿਸਟ ਦੀ ਇੱਕ ਪਰਸਨਲ ਚੋਇਸ ਵੀ ਹੁੰਦੀ ਕਿ ਮੈਂ ਇੱਦਾਂ ਦਾ ਕਰੈਕਟਰ ਕਰਨਾ ਚਾਹੁੰਦੀ ਹਾਂ, ਮੈਂ ਇਹ ਆਰਟਿਸਟ ਦੀ ਬਾਇਓਪਿਕ ਕਰਨਾ ਚਾਹੁੰਦੀ ਹਾਂ। ਤੇ ਤੁਹਾਡਾ ਕੀ ਡ੍ਰੀਮ ਪ੍ਰੋਜੈਕਟ ਹੈ ਜਾਂ ਕਿਸ ਦੀ ਬਾਇਓਪਿਕ ਕਰਨਾ ਚਾਹੁੰਦੇ ਹੋ?
ਮੈਂ ਓਨੈਸਟਲੀ ਤੁਹਾਨੂੰ ਦੱਸਾਂ, ਐਵੇਂ ਮੈਂ ਹਵਾ ਹਵਾ 'ਚ ਗੱਲਾਂ ਮਾਰਦਾ, ਇੱਦਾਂ ਦਾ ਕੁਛ ਮੇਰੇ ਦਿਮਾਗ 'ਚ ਨਹੀਂ ਆਉਂਦਾ। ਐਸੇ 'ਚ ਜਿਹੜਾ ਵੀ ਕੰਮ ਮਿਲਦਾ, ਮੈਨੂੰ ਲੱਗਦਾ ਵੀ ਵਧੀਆ ਹੋਵੇ, ਕਰੈਕਟਰ ਵਧੀਆ ਹੋਵੇ, ਕੰਮ 'ਚ ਕੋਈ ਪ੍ਰੋਬਲਮ ਨਹੀਂ ਆ ਤੇ ਇੱਦਾਂ ਚੋਇਸ ਮੇਰੀ ਕੋਈ ਨਹੀਂ ਆ। ਮਤਲਬ
ਕੋਈ ਪਰਸਨਲ ਨਹੀਂ ਹੈਗੀ। ਤੇ ਜਦੋਂ ਕੰਮ ਤੁਹਾਡੇ ਕੋਲ ਆਉਂਦਾ ਹੈ, ਕੋਈ ਮਤਲਬ ਇੱਕ ਬੰਦੇ ਦੇ ਰੂਲਸ ਹੁੰਦੇ ਆ, ਪ੍ਰਿੰਸੀਪਲਸ ਹੁੰਦੇ ਕਿ ਮੈਂ ਇਹਨਾਂ ਨੂੰ ਫੋਲੋ ਕਰਕੇ ਹੀ ਆਪਣੇ ਕੰਮ ਨੂੰ ਪੂਰਾ ਕਰਨਾ ਹੈ, ਜਾਂ ਜਿਹੜਾ ਅੱਗੇ ਬੰਦਾ ਮੇਰੇ ਕੋਲ ਕੋਈ ਵੀ ਸੀਨ ਲੈ ਕੇ ਆ ਰਿਹਾ ਜਾਂ ਕੋਈ ਵੀ ਪ੍ਰੋਜੈਕਟ ਲੈ ਕੇ ਆ ਰਿਹਾ, ਉਹਦੇ ਵਿੱਚ ਆਹ ਚੀਜ਼ਾਂ ਹੋਣੀ ਜ਼ਰੂਰੀ ਹੈ, ਉਹ ਕੁਝ ਸਪੈਸੀਫਿਕ ਹੈਗੀਆਂ?
ਐਸੇ 'ਚ ਮੈਨੂੰ ਕਦੇ ਇੱਦਾਂ ਮਤਲਬ ਜਿੰਨੇ ਵੀ ਆਪਣੇ ਡਾਇਰੈਕਟਰ ਮੁੰਡੇ ਨਵੇਂ ਆ ਜਾਂ ਪੁਰਾਣੇ ਆ, ਸਾਰੇ ਬਹੁਤ ਵਧੀਆ ਕੰਮ ਕਰ ਰਹੇ ਨੇ। ਕਦੇ ਮੈਨੂੰ ਇੱਦਾਂ ਚੇਂਜ ਕਰਾਉਣ ਦੀ ਕੁਛ ਲੋੜ ਨਹੀਂ ਪਈ। ਬਸ ਹਾਂ, ਮੈਨੂੰ ਲੱਗਦਾ ਕਿ ਪੰਕਚੁਅਲਿਟੀ ਤੇ ਪ੍ਰੋਫੈਸ਼ਨਲ ਥੋੜ੍ਹਾ ਜਿਹਾ ਹੋਰ ਹੋਣ ਦੀ ਲੋੜ ਆ ਬਸ, ਹੋਰ ਬਾਕੀ ਸਾਰਾ ਕੁਛ ਠੀਕ ਆ।
ਤੇ ਆਡੀਅੰਸ ਨੂੰ ਲਾਸਟ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੇਰਾ ਹਰ ਵਾਰ ਸੇਮ ਜਿਹਾ ਹੀ ਮੈਸੇਜ ਹੁੰਦਾ ਹੈ, ਇਸ ਵਾਰ ਵੀ ਸੇਮ ਹੀ ਮੈਸੇਜ ਆ ਕਿ ਖੁਸ਼ ਰਹੋ। ਜਿਹੜੀ ਅੱਜ ਮੈਂ ਸੋਚ ਰਹੀ ਸੀ ਇਹ ਚੀਜ਼ ਕਿ ਮੈਂ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰਨੀ ਆ, ਤੇ ਉਹ ਮੈਨੂੰ ਵਿੱਚੇ ਫੋਨ ਆ ਗਿਆ ਵੀ ਇੰਟਰਵਿਊ ਕਰਨਾ ਆਪਾਂ, ਤੇ ਮੈਂ ਇੱਧਰ ਆ ਗਈ ਕਿ ਬਹੁਤ ਲੋਕੀ ਤੁਹਾਨੂੰ ਲੈਵਿਸ਼ ਲਾਈਫ ਦਿਖਾਉਂਦੇ ਆ ਸੋਸ਼ਲ ਮੀਡੀਆ ਤੇ।
ਤੇ ਉਹ ਮੈਂ ਬਹੁਤ ਨੇੜਿਓਂ ਬਹੁਤ ਲੋਕਾਂ ਨੂੰ ਦੇਖਿਆ ਕਿ ਕੁਛ ਨਹੀਂ ਹੁੰਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਡਿਪਰੈਸ਼ਨ ਦੇ ਮਰੇ ਪਏ ਹੁੰਦੇ ਨੇ, ਬਸ ਉਹਨਾਂ ਨੂੰ ਉਹ ਚੀਜ਼ਾਂ ਦਿਖਾਉਣੀਆਂ ਵਧੀਆ ਲੱਗਦੀਆਂ ਨੇ ਕਿ ਸਾਡੀ ਲਾਈਫ ਲੈਵਿਸ਼ ਆ। ਤੇ ਬਹੁਤ ਭੋਲੇ ਭਾਲੇ ਲੋਕ ਹੁੰਦੇ ਨੇ ਜਿਹੜੇ ਸੋਸ਼ਲ ਮੀਡੀਆ ਨੂੰ ਦੇਖ ਕੇ ਆਪਦੀ ਜ਼ਿੰਦਗੀ ਜਿਉਂਦੇ ਨੇ ਤੇ ਉਹਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇ ਮੈਂ ਇਹੀ ਕਹੂੰਗੀ ਕਿ ਜ਼ਿੰਦਗੀ ਬਹੁਤ ਛੋਟੀ ਆ, ਇਹਨੂੰ ਜੀਓ, ਜੋ ਤੁਹਾਡੇ ਕੋਲ ਹੈਗਾ ਉਹਦੇ 'ਚ ਖੁਸ਼ ਰਹੋ। ਇੱਕ ਟਾਈਮ ਤੇ ਜਦੋਂ ਤੁਸੀਂ ਬਹੁਤ ਮਹਿੰਗੀ ਕੋਈ ਚੀਜ਼ ਖਰੀਦ ਵੀ ਲਓਗੇ ਨਾ, ਤਾਂ ਤੁਹਾਨੂੰ ਆਪਣੇ ਆਪ ਨੂੰ ਹੀ ਰਿਅਲਾਈਜ਼ ਹੋਣਾ ਵੀ ਯਾਰ ਮਤਲਬ ਜੇ ਸਕੂਨ ਨਹੀਂ ਹੈਗਾ ਤੇ ਇਸ ਚੀਜ਼ ਦਾ ਕੋਈ ਫਾਇਦਾ ਨਹੀਂ ਆ।
ਬਿਲਕੁਲ।
ਤੇ ਇਸ ਕਰਕੇ ਜੋ ਹੈਗਾ ਉਹਦੇ 'ਚ ਖੁਸ਼ ਰਹੋ, ਆਪਦੀ ਜ਼ਿੰਦਗੀ ਜੀਓ, ਲੋਕਾਂ ਨੂੰ ਕਿਸੇ ਨੂੰ ਕਾਪੀ ਨਾ ਕਰੋ, ਬਸ ਖੁਸ਼ ਰਹੋ। ਮਤਲਬ ਕਿਸੇ ਚੀਜ਼ ਨੂੰ ਸੱਚ ਨਾ ਮੰਨੋ, ਸੋਸ਼ਲ ਮੀਡੀਆ ਟੋਟਲੀ ਫੇਕ ਆ, ਤੇ ਆਪਦੀ ਰੀਅਲ ਜ਼ਿੰਦਗੀ ਨੂੰ ਜੀਓ।
ਰਾਵੀ, ਮੈਂ ਫਿਰ ਵੀ ਗਾਣੇ ਦੀਆਂ ਨਾ ਦੋ ਲਾਈਨਾਂ ਤੁਹਾਡੇ ਤੋਂ ਜ਼ਰੂਰ ਸੁਣਨਾ ਚਾਹੁੰਦੀ ਹਾਂ।
ਅੱਛਾ, ਮੈਂ ਪੂਰਾ ਤਾਂ ਨਹੀਂ ਸੁਣਾਉਂਦੀ, ਮੈਂ ਚਾਹੁੰਦੀ ਹਾਂ ਕਿ ਤੁਸੀਂ ਜਾ ਕੇ ਉੱਥੇ YouTube ਤੇ ਸੁਣੋ, ਕਿਉਂਕਿ ਇੰਨੀ ਮਿਹਨਤ ਆ। ਮੈਂ ਚਾਹੁੰਦੀ ਹਾਂ ਕਿ ਐਪਰੀਸੀਏਸ਼ਨ ਵੀ ਜ਼ਰੂਰੀ ਹੈ ਤੁਹਾਡੀ ਸਾਰਿਆਂ ਦੀ, ਪਿਆਰ ਵੀ ਜ਼ਰੂਰੀ ਹੈ, ਤੇ ਮੈਂ ਦੋ ਕੁ ਲਾਈਨਾਂ ਸੁਣਾ ਦਿੰਦੀ ਹਾਂ। ਵੇ ਦਿਨ ਸੱਚੀ ਸੋਹਣਾ ਸੋਹਣਾ ਲੰਘੇ ਸੋਹਣਿਆ, ਜਦੋਂ ਤੈਨੂੰ ਹੱਸਦੇ ਨੂੰ ਦੇਖ ਲਵਾਂ ਵੇ। ਵੇ ਦਿਨ ਸੱਚੀ ਸੋਹਣਾ ਸੋਹਣਾ ਲੰਘੇ ਸੋਹਣਿਆ, ਜਦੋਂ ਤੈਨੂੰ ਹੱਸਦੇ ਨੂੰ ਵੇਖ ਲਵਾਂ ਵੇ।
Very nice. ਤੇ ਸਾਰੇ ਜਾਣੇ ਮੈਨੂੰ ਜ਼ਰੂਰ, ਮੈਂ ਇਸ ਗੱਲ ਦੀ ਸ਼ੋਰਿਟੀ ਲੈਣੀ ਕਿ ਇਸ ਗਾਣੇ ਦੀ ਵੇਟ ਕਰ ਰਹੇ ਆ ਕਿ ਜਦੋਂ ਫਟਾਫਟ ਰਿਲੀਜ਼ ਹੋਣ ਤੇ ਸਾਰੇ ਜਾਣੇ ਗਾਣਾ ਸੁਣਨ। Thank you so much.
I hope ਜਿਹੜੀ ਤੁਸੀਂ ਗੱਲ ਕਹੀ ਹੈ ਸੱਚੀ ਹੋਵੇ ਤੇ ਗਾਣੇ ਨੂੰ ਪਿਆਰ ਮਿਲੇ ਤੇ ਮੈਂ ਹੋਰ ਅੱਗੇ ਵਧੀਆ ਵਧੀਆ ਗਾਣੇ ਲੈ ਕੇ ਆਵਾਂ।
Thank you so much.